ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗਿਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਆ ਗਿਆ ਭਾਈ ਹਰਾ ਦੇਸੀ ਸ਼ੋਰਵਾ, 20 ਰੁਪਿਆਂ ਦੀ ਬੁੱਟੀ।
ਆਪਾਂ ਤਾਂ ਸਾਗ ਭਾਲ ਕੇ ਲਿਆਵਾਂਗੇ ਅੱਜ, ਫਿਰ ਧਰਾਂਗੇ ਕਦੇ ਛੋਲੂ। ਸਾਗ ਤਾਂ ਹੁਣ ਜਾਂਦਾ।
ਨਹੀਂ, ਮੈਂ ਕੀ ਖਾਊਂ?
ਤੇ ਕੰਮ ਆਪਾਂ ਬਸ ਰੋਟੀ ਬਣਾ ਲਈ, ਰੋਟੀ ਖਾ ਲਈ, ਭਾਂਡੇ ਰਹਿੰਦੇ ਨੇ ਮਾਂਜਣ ਵਾਲੇ। ਬਿੰਦ ਕੁ ਧੁੱਪੇ ਬੈਠ ਗਈ ਮੈਂ ਰੋਟੀ ਖਾ ਕੇ। ਜੇ ਨਾ ਇੱਕ ਵਾਰੀ ਐ ਹੁੰਦਾ ਵੀ ਹਾਜ਼ਮ ਜੇ ਕਰ ਲਈਏ, ਬੈਠ ਜਾਈਏ 10 ਮਿੰਟ। ਬੇਰ ਲਿਆਂਦੇ ਸੀਗੇ, ਮੈਂ ਕਿਹਾ ਚੱਲ ਬੇਰ ਖਾ ਲਈਏ। ਬਹੁਤ ਟੇਸਟੀ ਬੇਰ ਨੇਗੇ, ਵੱਡੇ ਵੱਡੇ ਨੇ। ਤਿੰਨ ਚਾਰ ਮੈਂ ਇਦੂੰ ਵੱਡੇ ਖਾ ਗਈ ਸਵੇਰੇ, ਰੱਜ ਲਿਆਂਦੇ ਨੇ ਦੋ ਬੇਰ। ਹਨਾ। ਸ਼ਾਮੇ ਜੇ ਤਾਂ ਐਂ ਲੱਗਦਾ ਵੀ ਧੁੱਪੇ ਬੈਠ ਜਾਈਏ, ਧੁੱਪੇ ਬਹਿ ਕੇ ਗਰਮੀ ਆਉਣ ਲੱਗ ਜਾਂਦੀ ਆ। ਕੱਪੜੇ ਵੀ ਧੋਤੇ ਮੈਂ, ਸੁੱਕਣੇ ਪਾਤੇ। ਹੁਣ ਥੋੜੇ ਜਿਹੇ ਸੁੱਕਣੇ ਪਾਏ ਸੀ, ਰਹਿ ਗਏ ਸੀਗੇ, ਇੰਨੇ ਲਾਈਟ ਵਗ ਗਈ। ਉਹਨੂੰ ਕਿਹੜਾ ਲੋੜ ਆ ਉੱਥੇ? ਜੋਤ ਨੇ ਸੱਚ ਰੋਟੀ ਵੀ ਨਹੀਂ ਖਾਧੀ ਹੈ ਨਾ।
ਜੇ ਆ ਵੀ ਗਿਆ ਫੇਰ ਜਾਣਨਾ ਨਹੀਂ ਦੁਬਾਰਾ।
ਨਾ, ਉਹਨੂੰ ਕਹਿ ਦੀਂ ਕਿ ਰੋਟੀ ਖਾਇਆ ਇੱਕ ਅੱਧੀ।
ਰੋਟੀ ਖਾ ਕੇ ਉੱਥੇ ਖਾਊਗਾ ਉਹ।
ਅੱਜ ਤਾਂ ਉਹਨੂੰ ਕੁਛ ਨਹੀਂ ਚੰਗਾ ਲੱਗਦਾ। ਆਪਣੇ ਅੱਜ ਟੂਰਨਾਮੈਂਟ ਨੇਗੇ ਪਿੰਡ 'ਚ, ਪਹਿਲਾ ਦਿਨ ਅੱਜ। ਸਵੇਰ ਦੇ ਵਗ ਗਿਆ ਜੋਤਾ ਨਹਾ ਧੋ ਕੇ ਤਿਆਰ ਹੋ ਕੇ। ਖਾ ਲੈ ਤਾਂ ਭੋਲਾ ਭੋਲਾ ਵਧੀਆ ਕਿਰਿਆ ਹੋਇਆ। ਹਰਮਨ ਹੋਈ ਪਈ ਆ ਬਿਮਾਰ, 3-4 ਦਿਨ ਹੋ ਗਏ ਇਹਨੂੰ। ਤੇ ਮੈਂ ਕਿਹਾ ਨਹੀਂ ਹੁਣ ਮੁੜ ਕੇ ਆਉਂਦਾ, ਸਕੂਟਰੀ ਫੜ ਲਿਆ ਉਹ ਤੋਂ ਸਕੂਲ ਚੋਂ। ਜਾਵਾਂਗੇ ਖੇਤ ਜੇ ਸਲਾਹ ਬਣੀ ਤਾਂ ਸਾਗ ਭਾਲਣ। ਵਾਲ ਵੀ ਖੁੱਲੇ ਪਏ ਨੇ। ਰੂਬੀ ਬੰਨ੍ਹਣ ਵਾਲੀ ਹਰਮਨ ਇੱਥੇ ਲਿਆ ਕੇ, ਧੁੱਪ ਲੱਗ ਜੂ ਬਿੰਦ ਵਿਚਾਰੀ ਨੂੰ, ਉਹਨੂੰ ਵੀ ਖੁੱਲ ਕੇ ਜੇ ਪੈ ਜਾਂਦੀ ਆ ਧੁੱਪ 'ਚ। ਆ ਜਾ ਉਰੇ ਬਹਿ ਜਾ ਧੁੱਪ 'ਚ, ਇੱਥੇ ਆਰਾਮ ਕਰ ਲਾ। ਰੋਟੀ ਲਿਆਉਣੀ ਆ ਮੈਂ। ਕਿਵੇਂ ਜੇ ਹੋ ਗਿਆ, ਬੜਾ ਲੰਮਾ ਇੱਕ ਤਾਂ ਸੰਗਲ ਇਹਦਾ, ਐ ਨਹੀਂ ਪਤਾ ਮੰਜੇ ਤੇ ਚੜ੍ਹ ਜੇ ਹੁਣ ਇਹ। ਬਹਿ ਜਾ ਇੱਥੇ, ਰੋਟੀ ਲਿਆਉਣੀ। ਚਲੋ ਜੀ, ਆਪਣੇ ਕੰਮ ਨਿਬੜ ਗਏ ਸਾਰੇ, ਜਾਨੇ ਸਾਗ ਲੈਣ ਖੇਤ। ਹੈਂ? ਨਾ ਕਹਿੰਦੇ ਸੀ ਗਏ ਨੇ ਲੈਣ।
ਪੈਸੇ ਦੇ।
ਮੈਂ ਦੁਬਾਰਾ ਪਟਕਾ ਬਣਾਉਣਾ ਆਊਂਗਾ ਜਦੋਂ ਖੇਡ ਕੇ ਆਇਆ। ਚੰਗਾ, ਖੇਡੇਗਾ ਹੁਣ ਤੂੰ? ਲੋ ਜੀ, ਆਪਣੇ ਜੋਤ ਨੂੰ ਅੱਜ ਕਬੱਡੀ ਖੇਡੂਗਾ ਪਿੰਡ ਦੀ ਟੀਮ 'ਚ। ਚੱਕ ਪੁੱਤ ਇੱਧਰ, ਇੱਧਰ। ਦੇਖੋ ਅੱਜ ਜਿੱਤਦੀ ਹੈ ਟੀਮ ਇਹਨਾਂ ਦੀ ਕਿ ਹਾਰਦੀ ਹੈ। ਆਪ ਕਹਿੰਦਾ ਹਾਰੂਗੀ। ਚਲੋ ਜੀ, ਅਸੀਂ ਜਾਂਦੇ ਹਾਂ, ਮਿਲਦੇ ਹਾਂ ਖੇਤ ਜਾ ਕੇ। ਲਓ ਜੀ, ਅਸੀਂ ਆ ਗਏ ਆਪਣੇ ਫਾਟਕ ਕੰਨੀ। ਅੰਡਰ ਬ੍ਰਿਜ ਬਣਿਆ ਹੋਇਆ ਹੈਗਾ ਆਪਣੇ ਪਿੰਡ 'ਚ, ਉੱਪਰ ਦੀ ਗੱਡੀ ਦੀ ਲੀਹ ਹੈਗੀ। ਰੋਹੀ ਵਾਲੇ ਖੇਤ ਕੰਨੀ ਜਾਵਾਂਗੇ, ਉੱਧਰ ਮਿਲੂਗਾ ਸਾਗ। ਇੱਧਰ ਨਿਆਈ ਕੰਨੀ ਤਾਂ ਫਿਰ ਹੈ ਨਹੀਂ, ਕਹਿੰਦੇ ਪੱਕੀ ਪਈ ਆ ਸਰੋਂ। ਇਹ ਆਪਣਾ ਅੰਡਰ ਬ੍ਰਿਜ। ਜੀ ਆਪਾਂ ਸੜਕ ਤੇ ਇੱਥੋਂ ਆਪਣੇ ਥੋੜੀ ਦੂਰ ਜਾ ਕੇ ਖੇਤ ਨੂੰ ਰਾਹ ਮੁੜੂਗਾ। ਭੱਠੇ ਵਾਲਾ ਖੇਤ ਕਹਿੰਦੇ ਉਹਨੂੰ ਅਸੀਂ, ਰੋਹੀ ਵਾਲਾ ਵੀ ਕਹਿੰਦੇ ਆ। ਤੇ ਆ ਗਈ ਟ੍ਰੇਨ। ਟ੍ਰੇਨ ਦੇਖ ਲਓ, ਟ੍ਰੇਨ ਲੰਘਦੀ ਆਪਣੇ ਪਿੰਡ ਵਿੱਚ ਦੀ। ਇਹ ਕਿਹੜੀ ਹੈ? 11 ਵਾਲੀ ਆ ਹਨਾ? ਹੁਣ ਤਾਂ ਰਾਈਟ ਟਾਈਮ ਜੇ ਤੇ ਹੋ ਗਈ ਜਮਾ ਇਹ ਨਾ। ਦੇਖੋ ਜੀ ਟ੍ਰੇਨ, ਇਹ ਜਾਂਦੀ ਹੈਗੀ ਬੁਢਲਾਡਾ, ਬਰੇਟਾ, ਜਾਖਲ, ਪਾਤੜਾਂ। ਪਾਤੜਾਂ ਨਹੀਂ, ਜਾਖਲ ਟੋਹਾਣਾ ਹਨਾ? ਪਾਤੜਾਂ ਤਾਂ ਸਾਈਡ ਤੇ ਰਹਿ ਗਿਆ। ਆਹ ਸੀਗਾ ਇਹ ਭੱਠਾ ਆਪਣੇ ਪਿੰਡ ਦਾ। ਹੁਣ ਤਾਂ ਬਸ ਜਿਮ ਨਹੀਂ ਰਹਿ ਗਈ ਖੜੀ, ਹੁਣ ਤਾਂ ਕੁਛ ਨਹੀਂ ਰਿਹਾ ਹੈਗਾ। ਇੱਟਾਂ ਉੱਟਾਂ ਵੀ ਸਾਰੀਆਂ ਢੋਹ ਲੀਆਂ ਇਕੱਠੀਆਂ, ਲੋਕ ਲੈ ਜਾਂਦੇ ਨੇ ਜਿਹਨੂੰ ਲੋੜ ਹੁੰਦੀ ਆ। ਰੋੜਾ ਰੱਪਾ ਰੋੜੀ ਰੂੜੀ ਕੁੱਟਣ ਨੂੰ ਲੈ ਜਾਂਦੇ ਨੇਗੇ। ਲਓ ਜੀ, ਉੱਤਰ ਗਏ ਆਪਾਂ, ਦੇਖਦੇ ਹਾਂ, ਭਾਲਦੇ ਹਾਂ ਸਾਗ ਜੇ ਮਿਲੂਗਾ। ਬਗਲੇ ਵਾਲੇ ਵੀ ਕਬੱਡੀਆਂ ਨੇ, ਆਵਾਜ਼ ਆਈ ਜਾਂਦੀ ਆ। ਟੂਰਨਾਮੈਂਟ ਚੱਲਦੇ ਉੱਥੇ ਵੀ ਕੱਲ੍ਹ ਦੇ। ਆਪਣੇ ਖੇਤ ਨਾ ਇੱਧਰ ਨਰਿੰਦਰਪੁਰੇ ਦੇ ਨਾਲ ਲੱਗ ਗਏ ਆ ਕੇ, ਆਵਾਜ਼ ਆਉਂਦੀ ਹੈਗੀ ਟੂਰਨਾਮੈਂਟ ਵਾਲਿਆਂ ਦੀ। ਟ੍ਰੇਨ ਇੱਕ ਹੋਰ ਆਉਂਦੀ ਹੈ ਪਿੱਛੇ ਸਟੇਸ਼ਨ ਤੇ, ਆਵਾਜ਼ ਆਈ ਜਾਂਦੀ ਹੈ। ਇੱਧਰੋਂ ਤਾਂ ਕੇਰਾਂ ਭਾਲ ਕੇ ਅਸੀਂ ਮੁੜ ਪਏ, ਸਾਨੂੰ ਸਾਗ ਮਿਲਿਆ ਨਹੀਂ। ਭਾਲ ਕੇ ਤਾਂ ਲਿਜਾਵਾਂਗੇ ਕੁਛ ਤਾਂ, ਖਾਲੀ ਤਾਂ ਮੁੜਦੇ ਨਹੀਂ। ਇੱਧਰ ਦੇਖ ਆ ਗਗਨ ਕਿਆਂ ਚ।
ਇਹਦੀਆਂ ਗੰਦਲਾਂ ਜਿਹੀਆਂ ਵੀ ਠੀਕ ਪਈਆਂ ਨੇ।
ਇਹ ਚ ਤਾਂ ਆਊਗੀ ਚੀਰਨੀ। ਇੰਨਾ ਕੁ ਸਾਗ ਮਿਲਿਆ ਮੈਨੂੰ ਤਾਂ, ਇੰਨਾ ਕੁ ਮਿਲਿਆ। ਦੇਖਾਂ ਤੇਰੇ ਵਾਲੀ ਹੋ ਗਈ ਚੀਰਨੀ।
ਇੰਨਾ ਕੁ ਹੋਰ ਬਣਾ ਲਾ ਹੌਲੀ ਹੌਲੀ।
ਕੁਛ ਪਾਲਕ ਹੋ ਜੂ, ਪਾਲਕ ਤਾਂ ਆਪਣੇ ਹੈਗਾ ਉਧਰ ਨਹੀਂ ਚ। ਤੇ ਕੁਛ ਬਾਥੂ ਲੈ ਜਾਂਗੇ, ਬਾਥੂ ਬਹੁਤ ਖੜਾ ਸੀ ਪਿੱਛੇ। ਨਾ ਸੋਹਣਾ ਬਾਥੂ ਬੂਟਾ ਕਿੱਡਾ, ਕਿੱਡਾ ਲੰਬਾ ਬੂਟਾ ਬਾਥੂ ਦਾ।
ਬਾਥੂ ਤਾਂ ਕੱਚੜਾ ਬਹੁਤ ਵਧੀਆ। ਇੱਕ ਟ੍ਰੇਨ ਹੋ ਜਾਂਦੀ ਹੈ, ਦਿਸਦੀ ਹੈਗੀ। ਥੋੜੀ ਥੋੜੀ ਦਿਸਦੀ ਹੈ ਵੀਡੀਓ 'ਚ। ਇਹ ਦੂਜੀ ਹੈਗੀ ਕੋਲੇ ਵਾਲੀ, ਇਹ ਇੱਧਰ ਨੂੰ ਜਾਂਦੀ ਹੈ। ਇਹ ਆਪਣੀ ਕਣਕ ਹੈ ਜੀ, ਦੇਖੋ, ਪਤਾ ਨਹੀਂ ਦੀਂਦੀ ਹੈ ਧੁੱਪ ਜੀ ਚ ਕਿ ਨਾ। ਇੱਥੇ ਆਪਣੇ ਨਰਮਾ ਸੀਗਾ, ਨਰਮਾ ਚੁਗਣ ਆਏ ਸੀ ਇੱਥੇ ਆਪਾਂ। ਰਾਹ 'ਚ ਇੱਥੇ ਸਾਨੂੰ ਕੱਚੀ ਸਰੋਂ ਮਾੜੀ ਜਿਹੀ ਦੀਂਦੀ ਹੈ, ਕੋਈ ਗੰਦਲ ਤੋੜ ਲੈਂਦੇ ਹਾਂ। ਅਸੀਂ ਤੁਰ ਪਏ ਸੀ ਖੇਤੋਂ। ਰਾਹ 'ਚ ਆਪਣੇ ਆਂਢੀਆਂ ਗੁਆਂਢੀਆਂ ਦੇ ਖੜ ਕੇ ਤੋੜ ਲੈਂਦੇ ਹਾਂ, ਜਿੱਥੋਂ ਮਿਲ ਜਾਂਦੀ ਹੈ ਕੋਈ ਗੰਦਲ। ਬਾਥੂ ਬਹੁਤ ਸੋਹਣਾ ਹੈਗਾ। ਅੱਜ ਖੇਤਾਂ 'ਚ ਕੋਈ ਬੰਦਾ ਨਹੀਂ ਹੈਗਾ, ਕਿਉਂਕਿ ਆਪਣੇ ਟੂਰਨਾਮੈਂਟ ਨੇ, ਮੈਨੂੰ ਵੀ ਗਾਲਾਂ ਮਿਲਣਗੀਆਂ ਵੀ ਨਾ ਮੈਨੂੰ ਕਵੇਲਾ ਕਰਾਤਾ ਟੂਰਨਾਮੈਂਟ 'ਚੋਂ, ਨਾ ਸਾਗ ਨਹੀਂ ਮਿਲਦਾ। ਕਿੰਨੀ ਸੋਹਣੀ ਸਰੋਂ ਕੱਚੀ ਖੜੀ ਇੱਥੇ। ਬਹੁਤ ਖੜੀ ਹੈ ਇੱਥੇ ਤਾਂ। ਗੰਦਲਾਂ ਨੇ ਜਮੀ। ਕਰ ਹੀ ਲਵਾਂਗੇ ਘਰ ਪੂਰਾ ਥੋੜੇ ਥੋੜੇ ਨਾਲ। ਕੁਛ ਤਾਂ ਲੈ ਕੇ ਵੜਾਂਗੇ ਘਰੇ।
ਆਹ ਬੀਜਾਂ ਦੇ ਕੱਚੀ ਆ।
ਹਾਂ, ਸਾਰੀ ਕੱਚੀ ਖੜੀ ਹੈ ਇੱਥੇ ਤਾਂ। ਲਓ ਜੀ, ਆ ਗਏ ਆਪਾਂ ਆਪਣੇ ਲਿਆਈਆਂ ਵਾਲੇ ਖੇਤ। ਇੱਥੇ ਇਹ ਤਾਂ ਆਪਣਾ ਜਮਾ ਪਿੰਡ ਦੇ ਨਾਲ ਹੀ ਆ ਖੇਤ। ਇੱਥੇ ਹੀ ਆਪਾਂ ਲੱਸੀ ਪਾਉਣ ਆਉਂਦੇ ਹੁੰਦੇ ਆਂਗੇ ਬਾਬਿਆਂ ਤੇ। ਇਹ ਆ ਗਈ ਆਪਣੀ ਕਣਕ। ਹਾਂ, ਤਾਂ ਪੜਦਾ ਕਿੰਨੀ ਸੋਹਣੀ ਕੱਚੀ ਸਰੋਂ ਖੜੀ ਆ ਉਹ ਇੱਥੇ ਤਾਂ। ਇਹ ਆ ਗਈ ਆਪਣੀ ਗੋਲ ਡਿੱਗੀ ਵਾਲਾ ਖੇਤ, ਕੋਠਾ। ਇੱਥੇ ਦੇਖਦੇ ਆ ਉਹ ਜਿਹੜੇ ਉਦੋਂ ਹਨਾ, ਜੇ ਉਹਦੇ ਵੇਲੇ ਜੀਰੀਆਂ ਜੀ ਵੇਲੇ ਬੈਂਗਣੀ ਦੇ ਬੂਟੇ ਛੋਟੇ ਛੋਟੇ ਸੀ, ਹਾਏ ਕਿੱਡੇ ਕਿੱਡੇ ਵੱਧ ਗਏ ਤਾਂ, ਬਾਹਲੇ ਵੱਡੇ ਹੋ ਗਏ ਵੇ। ਲੈ ਝੋਲਾ, ਆਪਣੇ ਝੋਲੇ ਦੀ ਰਹਿ ਗਈ ਕੁਛ ਤਾਂ ਇੱਥੇ ਆਇਆ। ਪਾਲਕ ਵਿੱਚ ਨਾ ਰਲਾਈਂ, ਮੈਨੂੰ ਛਾਂਟਣਾ ਔਖਾ ਹੋ ਜੂ।
ਉਹ ਚੋਂ ਧਰ ਲੈਣੇ ਛੋਟਰੀ ਚ।
ਊਂ ਧਰ ਲਈ, ਹਾਂ, ਪਾਲਕ ਨਾ ਵਿੱਚ ਪਾ, ਫਿਰ ਮਿਕਸ ਜਿਹਾ ਹੋਇਆ ਲੋਟ ਨਹੀਂ ਆਉਣਾ। ਧਨੀਆ ਬਹੁਤ ਸੋਹਣਾ ਹੋਇਆ ਪਿਆ ਤਾਂ ਹਨਾ। ਮੇਥੇ ਤੋੜ ਲੈਂਦੇ ਆ ਥੋੜੇ ਜਿਹੇ ਹਨਾ। ਮੇਥੇ ਕਿਵੇਂ ਹੋਏ ਪਏ ਨੇ, ਸੁੰਡੀ ਜਿਹੀ ਵਾਲੇ ਲੱਗਦੇ ਕਿ ਨਹੀਂ?
ਪਾਣੀ ਨਹੀਂ ਪਿਆ।
ਧਨੀਏ ਦੀ ਚੀਰਨੀ ਜਿਹੀ ਬਣਾ ਦੇ, ਧਨੀਏ ਦੀ ਚੀਰਨੀ ਪਾ ਦਾਂਗੇ ਵਧੀਆ ਪੂਰੀ ਭਾਰੀ।
ਕੁਛ ਖੇਤੋਂ ਤੋਂ ਉੱਥੋਂ ਤੋੜ
ਕੁਛ ਘਰੋਂ ਪਾ ਦੂੰ, ਘਰੇ ਬਹੁਤ ਦੂ ਫੈਲ ਰਿਹਾ ਪਿਆ ਹੁਣ ਤਾਂ।
ਇਹ ਚ ਬਾਸਣਾ ਜਿਹਾ ਵਾਲਾ ਫਿਰ ਪੱਕਿਆ ਜਿਹਾ।
ਇਹ ਹੈ ਦੂਜੀ ਵਾਰ ਦਾ ਫਿਰ ਸਮੈਲ ਜਿਹੀ ਵਾਲਾ ਬਣਿਆ ਪਿਆ। ਇੱਧਰ ਇੱਥੇ ਹੀ ਖੇਤ ਅਚਾਰ ਪਾਇਆ ਹੋਇਆ ਹੈਗਾ ਆਪਣੇ, ਇੱਥੋਂ ਹੀ ਲੈ ਕੇ ਜਾਂਦੇ ਆ ਰੋਜ਼ ਅਚਾਰ।
ਇਹ ਕਿਵੇਂ ਸੰਭਰ ਕੇ ਸੋਹਣਾ ਸੋਹਣਾ ਬਣਾਇਆ ਪਿਆ ਟੋਆ ਇਹਨਾਂ ਨੇ। ਇੰਨਾ ਕੁ ਅਚਾਰ ਰਹਿ ਗਿਆ। ਧੁੱਪ 'ਚ ਵੀਡੀਓ ਬਣਦੀ ਨਹੀਂ ਸੋਹਣੀ, ਹੈ ਨਾ, ਦੀਂਹਦਾ ਨਹੀਂ। ਥੋੜਾ ਜਿਹਾ ਰਹਿ ਗਿਆ। ਕਿੱਥੇ ਲਾਈਆਂ ਹੋਈਆਂ ਬੱਲਾਂ? ਇੱਧਰ ਕਿੱਧਰ ਆਊਂ ਮੈਂ? ਭਾਵੇਂ ਥੱਲੇ ਪਾ ਕੇ ਖਾ ਲਾ। ਸਾਡਾ ਦੇਖੋ ਅਚਾਰ ਵਾਲਾ ਟੋਆ ਕੀ ਸੋਹਣਾ ਬਣਾ ਰੱਖਿਆ। ਤੂੰ ਤਾਂ ਟੱਪ ਗਿਆ, ਮੈਂ ਕਿਵੇਂ ਟੱਪੂਆਂ ਮੋੜੀਆਂ ਉੱਤੋਂ ਦੀ? ਆਏ ਹਾਏ। ਇਹ ਆਪਣੇ ਬੀਜੇ ਹੋਏ ਨੇ ਆਲੂ ਇੱਥੇ। ਇਹ ਸਾਰੀ ਕਿਆਰੀ ਆਲੂਆਂ ਦੀ ਲਾਈ ਹੋਈ ਆ। ਹਜੇ ਹੋਏ ਨਹੀਂ ਪੱਟਣ ਵਾਲੇ ਆਲੂ?
ਗੰਢੇ ਤਾਂ ਆਏ ਹੋ ਗਏ, ਕਿਹੜੇ ਗੇਤੇ ਲਾਏ ਤੀ ਇਹ ਗੰਢੇ?
ਬਹੁਤ ਹੋ ਜਾਣਗੇ ਆਲੂ ਤਾਂ ਫਿਰ, ਹਨਾ? ਪਿਛਲੇ ਸਾਲ ਵੀ ਵਾਹਵਾ ਹੋ ਗਏ ਸੀ ਆਲੂ। ਹੈਂ?
ਸਾਡਾ ਵਿੱਚ ਆਲੂਆਂ ਦੀ ਹੈ ਨਾ।
ਆਲੂ ਹੀ ਆ ਇਹ, ਇਕੱਠੇ ਜਿਹਾ ਹੋਇਆ ਪਿਆ ਪੱਤਾ ਇਹਦਾ, ਬੂਟਾ ਤਾਂ ਆਲੂਆਂ ਦਾ ਹੀ
ਆਏ ਹੋ ਰਹੇ ਨੇ ਗੰਢੇ। ਵਧੀਆ ਰਹੇ ਨੇ।
ਵਿੱਚ ਵਿੱਚ ਆ ਵੱਡੇ ਨੇ ਹਨਾ, ਪਹਿਲਾਂ ਬੀਜੇ ਜਿਹੜੇ।
ਜਿਹੜੇ ਆਪਾਂ ਥੋੜੀ ਪੌਦ ਉੱਥੇ ਲਏ।
ਇਹ ਗੰਢੇ ਨੇਗੇ।
ਵਧੀਆ ਹੋ ਰਹੇ ਨੇ।
ਆਲੂਆਂ ਦਾ ਬੂਟਾ ਪੱਟ ਕੇ ਦੇਖਦੇ ਆਂ ਅਸੀਂ, ਫਿਰ ਪਤਾ ਪਾਪਾ ਸਾਨੂੰ ਗਾਲਾਂ ਦੇਵੇ ਵੀ ਆਲੂਆਂ ਦਾ ਬੂਟਾ ਫਰੋਲ ਕੇ ਆਏ ਨੇ, ਛੋਟੇ ਪੱਟ ਤੇ ਆਖੂਗਾ। ਆਹ ਤਾਂ ਉਹ ਆਲੂ ਲੱਗਦਾ ਜਿਹੜਾ ਬੀਜਿਆ ਹੋਊ ਕਿ ਨਾ, ਬਹੁਤ ਵੱਡੇ ਹੋਏ ਪਏ ਆ ਹਨਾ।
ਚਾਰ ਨਿਕਲੇ ਨੇ, ਨਿਕਲ ਜਾਓ।
ਆਹ ਦੇ ਇੱਥੇ ਜੜ ਖੜੀ ਹਜੇ ਇਸੇ ਬੂਟੇ ਦੀ, ਆਹ ਦੇ।
ਆ ਤੀ। ਚੱਕ।
ਚਲ ਬਸ।
ਪਾਪੇ ਨੂੰ ਪਤਾ ਲੱਗੇ।
ਆਪਾਂ ਪਹੁੰਚ ਗਏ ਘਰੇ। ਦੇਖ ਰੂਬੀ ਕਿਵੇਂ ਕਰਦੀ ਹੈ। 10 ਮਿੰਟ ਕਿਤੇ ਵਗ ਜਾਈਏ ਕਿ ਉੱਧਰ ਜਾਂਦੀ ਆ। ਹਾਂ, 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 ਆ ਗਏ। ਨਾਲ ਹੀ ਹਰਮਨ। ਲਓ ਜੀ, ਸਾਗ ਆਪਾਂ ਨੂੰ ਮਿਲ ਗਿਆ, ਘਰ ਪੂਰਾ ਹੋ ਗਿਆ। ਕੁਛ ਇੱਧਰਲੇ ਖੇਤੋਂ, ਕੁਛ ਉੱਧਰਲੇ ਖੇਤੋਂ। ਵਧੀਆ ਮਿਲ ਗਿਆ, ਦੋ ਤਿੰਨ ਡੰਗ ਸਰ ਜੂ। 12:15 ਦਾ ਅਸੀਂ ਲੱਗ ਗਏ ਸੀ ਸਾਗ ਸਮਾਰਨ, ਬੀਬੀ ਲਾਈ ਹੈ ਮੈਂ। ਅਸੀਂ ਦੋਨਾਂ ਘਰਾਂ ਦਾ ਸਾਗ ਇੱਕ ਥਾਂ ਹੀ ਬਣਾਉਂਦੇ ਹੁੰਦੇ ਆ। ਫਿਰ ਮੈਂ ਕਿਹਾ ਖਾਸਾ ਮੱਥਾ ਜਿਹਾ ਮਾਰਨਾ ਪਊਗਾ, ਮੈਂ ਚੀਰੀ ਜਾਊਂ, ਤੂੰ ਸਮਾਰੀ ਜਾਈਂ। ਘਰ ਪੂਰਾ ਜਿਹਾ ਹੋ ਗਿਆ, ਵਾਹਵਾ ਥਿਆ ਗਿਆ ਸਾਨੂੰ ਸਾਗ। ਕੁਛ ਇੱਧਰਲੇ ਲਿਆਈ ਵਾਲੇ ਖੇਤੋਂ ਥਿਆ ਗਿਆ ਸਾਨੂੰ, ਗੰਡਾਂ ਆਈਆਂ, ਚੀਰਨੀ ਥਿਆ ਗਈ ਇੱਧਰੋਂ ਵੀ। ਧਨੀਆ ਤੋੜ ਲਿਆ ਕੁਛ ਆਪਾਂ, ਚਲੋ ਘਰ ਪੂਰਾ ਜਿਹਾ ਹੋ ਜੂਗਾ। ਹੋ ਗਿਆ ਨਾ ਟੂਰਨਾਮੈਂਟ ਵੀ ਸ਼ੁਰੂ। ਨਹਾ ਲਾ ਫਿਰ, ਪਾਣੀ ਹੋਇਆ ਪਿਆ। ਲਓ ਜੀ, ਟਾਈਮ ਹੋ ਗਿਆ 4:15 ਦਾ। ਸਾਗ ਮੈਂ ਘੋਟ ਲਿਆ ਤੇ ਬਣੇ ਪਏ ਨੂੰ ਤਾਂ ਇਹਨੂੰ ਹੋ ਗਿਆ ਸੀਗਾ ਅੱਧਾ ਘੰਟਾ। ਬਸ ਅਸੀਂ ਨਾ ਟੀਵੀ ਤੇ ਲਾਈਵ ਲਾ ਕੇ ਆਪਣੇ ਮੈਚ ਦੇਖਣ ਲੱਗ ਗਏ। ਆਪਣੇ ਪਿੰਡ 'ਚ ਅੱਜ ਟੂਰਨਾਮੈਂਟ ਨੇਗੇ, ਆਪਣਾ ਜੋਤ ਖੇਡਿਆ ਸੀਗਾ ਟੀਮ 'ਚ, ਤਾਂ ਕਰਕੇ ਅਸੀਂ ਦੇਖਣ ਲੱਗ ਗਏ। ਤੇ ਸਾਗ ਬਿਲਕੁਲ ਤਿਆਰ ਹੈ ਆਪਣਾ, ਘੋਟਤਾ ਮੈਂ। ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਉਂਦੇ ਆ, ਰੁੱਖਾ ਜਿਹਾ ਲੱਗੀ ਜਾਂਦਾ ਗਾ। ਗਰਮੀ ਪੈਣ ਲੱਗ ਗਈ ਨਾ, ਤਾਂ ਕਰਕੇ ਹੁਣ ਰੁੱਖਾ ਜਿਹਾ, ਪਾਣੀ ਜ਼ਿਆਦਾ ਭਾਲਦਾ ਸਾਗ। ਹੋਇਆ, ਦਿਨ ਵੱਡੇ ਹੋ ਗਏ ਹੁਣ। ਤਰ ਵੀ ਸੁਨੇਹਾ ਦਿੱਤਾ ਸੀ, 12:30, 12:45 ਵਜੇ ਨੂੰ ਰਿੱਝਣ ਲੱਗ ਗਿਆ ਸੀਗਾ ਸਾਗ। ਲਓ ਜੀ, ਟਾਈਮ ਹੋ ਗਿਆ 5:45 ਦਾ। ਆਟਾ ਮੈਂ ਗੁੰਨ ਲਿਆ ਤੇ ਹੁਣ ਮੈਂ ਲਾਉਣੀ ਆ ਸਾਗ ਨੂੰ ਤੜਕਾ। ਮੈਂ ਇੱਕ ਤੁਸਕ ਨਾ ਬਸ ਅੰਦਰ ਹੀ ਭਰ ਲਈ ਸਾਗ ਦੀ। ਪਤੀਲੀ ਫਿਰ ਬਾਹਲੀ ਕਾਲੀ ਜਿਹੀ ਹੋਈ ਪਈ ਹੈਗੀ, ਮੈਂ ਕਿਹਾ ਇੱਥੇ ਕਾਲਸ ਲੱਗੂਗੀ, ਚੱਕ ਕੇ ਲਿਆਉਣੀ ਔਖੀ ਸੀ। ਤੜਕਾ ਲਾਉਣੇ ਸਾਗ ਨੂੰ। ਮੈਂ ਨਾ ਜਿੱਦੇ ਆਪਾਂ ਸਾਗ ਬਣਾਉਂਦੇ ਹੁੰਦੇ ਹਾਂ, ਪਹਿਲੇ ਦਿਨ ਕਦੇ ਤੜਕਾ ਨਹੀਂ ਲਾਇਆ ਹੈਗਾ, ਇਹੀ ਖਾ ਲੈਂਦੇ ਹੁੰਦੇ ਹਾਂ ਬਸ ਤਾਜ਼ਾ ਸਾਗ ਤਾਂ ਆਪਾਂ। ਤੇ ਸਾਰਾ ਸਮਾਨ ਵਿੱਚ ਹੁੰਦਾ ਹੀ ਹੈ, ਆਦਾ ਲਸਣ। ਬਸ ਅੱਜ ਮੇਰਾ ਜੀ ਜਿਹਾ ਕਰਿਆ, ਮੈਂ ਕਿਹਾ ਅੱਜ ਤੜਕਾ ਲਾ ਲੈਂਦੇ ਹਾਂ ਜੀ ਥੋੜ੍ਹੇ ਜਿਹੇ ਸਾਗ ਨੂੰ ਅੱਡ। ਤੜਕਾ ਆਪਾਂ ਲਾਵਾਂਗੇ ਤੇਲ 'ਚ, ਤੇਲ 'ਚ ਹੀ ਲਾਉਂਦੀ ਹੁੰਦੀ ਹਾਂ ਮੈਂ ਤਾਂ ਸਾਗ ਨੂੰ ਵੀ ਤੜਕਾ। ਜਾਂਦਾ ਜਿਹਾ ਨਹੀਂ ਹੈਗਾ, ਵਧੀਆ ਰਹਿੰਦਾ। ਕਿਸੇ ਸਬਜ਼ੀ ਨੂੰ ਵੀ ਨਹੀਂ ਮੈਂ ਤਾਂ ਲਾਇਆ ਕਦੇ ਘਿਓ ਦਾ ਤੜਕਾ ਤਾਂ। ਪਾ ਲਾਂਗੇ ਆਪਾਂ ਟਮਾਟਰ। ਮੈਨੂੰ ਐਂ ਲੱਗਿਆ ਵੀ ਇਹ ਬਲੌਗ ਨਾ ਜ਼ਿਆਦਾ ਲੰਬਾ ਹੋ ਗਿਆ, ਬਾਕੀ ਐਡੀਟਿੰਗ ਕਰਨ ਵੇਲੇ ਪਤਾ ਲੱਗੂਗਾ। ਤੇ ਇਹ ਵੀ ਫੁੱਲ ਵਾਚ ਕਰੋ ਜੀ, ਆਪਾਂ ਕਦੇ ਵੀ ਇੰਨਾ ਲੰਬਾ ਵਲੌਗ ਨਹੀਂ ਪਾਇਆ, ਹੋ ਸਕਦਾ ਛੋਟਾ ਹੀ ਰਹਿ ਗਿਆ ਹੋਵੇ, ਪਰ ਮੈਂ ਐਡੀਟਿੰਗ ਕਰੂੰਗੀ ਤਾਂ ਪਤਾ ਲੱਗੂਗਾ। ਮੈਨੂੰ ਲੱਗਦਾ ਵੀ ਮੈਂ ਖੇਤ ਕਈ ਕਲਿੱਪਾਂ ਜਿਹੀਆਂ ਲਈ ਗਈ, ਤਾਂ ਐਂ ਲੱਗਦਾ ਮੈਨੂੰ ਵੀ ਲੰਬਾ ਜਾਈ ਜਾਂਦਾ ਵਲੌਗ। ਫਿਰ ਉਹ ਸਾਗ ਨੂੰ ਫੈਲਣ ਤੱਕ ਵੀ ਦਿਖਾਉਣਾ ਸੀ ਆਪਾਂ। ਪਹਿਲਾਂ ਤਾਂ ਆਪਣੇ ਖੇਤਾਂ ਦੀ ਬਹੁਤ ਸੀਗੀ ਕਲਿੱਪਾਂ ਸੀ। ਚਲੋ ਜੀ, ਪਾ ਦਿੰਦੇ ਹੈਗੇ ਆਪਾਂ ਸਾਗ। ਤੇ ਸਾਗ ਨੂੰ ਲੱਗ ਗਿਆ ਤੜਕਾ, ਰੋਟੀ ਹਜੇ ਬਣਾਉਂਗੀ, ਥੋੜਾ ਜਿਹਾ ਟਾਈਮ ਠਹਿਰ ਕੇ ਦੇਖਦੀ ਹਾਂ, ਚੁੱਲ੍ਹੇ ਤੇ ਬਣਾਉਣੀ ਆ ਕਿ ਗੈਸ ਤੇ। ਥੋੜਾ ਜਿਹਾ ਨਾਲ ਲੱਗ ਗਿਆ ਸਾਗ ਤੇ ਛੋਟੇ ਜਿਹੇ ਪਾ ਲਾਂਗੇ।
ਇਹ ਸਾਗ ਨਾਲ ਆਪਾਂ ਨੂੰ ਦੋ ਟਾਈਮ ਸਰ ਜੂਗਾ, ਸਵੇਰੇ ਵੀ ਤੜਕਾ ਲਾਉਣਾ ਨਹੀਂ ਪਊਗਾ, ਫਿਰ ਸਵੇਰੇ ਕੰਮ ਜ਼ਿਆਦਾ ਹੁੰਦੇ ਨੇਗੇ। ਜੋਤ ਦੇ ਕੱਲ੍ਹ ਨੂੰ ਪੇਪਰ ਸ਼ੁਰੂ ਨੇਗੇ ਤੇ ਇੱਕ ਹੁਣ ਸਕੂਲ ਦਾ ਟਾਈਮ ਬਦਲ ਗਿਆ, ਜਲਦੀ ਲੱਗਣ ਲੱਗ ਗਿਆ। 8:30 ਦਾ ਟਾਈਮ ਕਰਤਾ ਹੁਣ, ਪਹਿਲਾਂ 9 ਵਜੇ ਲੱਗਦਾ ਸੀਗਾ, ਹੁਣ 8 ਵਜੇ ਘਰੋਂ ਜਾਂਦਾ ਉਹ। ਲਓ ਜੀ, ਥੋੜਾ ਸੇਕ ਲੱਗ ਜੂਗਾ ਬਸ ਤੇ ਗੈਸ ਕਰ ਦਾਂਗੇ ਆਪਾਂ ਬੰਦ। ਥੋੜਾ ਸੇਕ ਲਵਾ ਕੇ ਪਹਿਲਾਂ ਕੱਪੜੇ ਲਾਹ ਕੇ ਲਿਆਉਣੇ ਨੇਗੇ। ਕੱਪੜੇ ਧੋਤੇ ਸੀ ਅੱਜ ਥੋੜੇ ਜਿਹੇ, 3 ਦਿਨ ਹੋ ਗਏ ਸੀ, ਬਹੁਤ ਜ਼ਿਆਦਾ ਕੱਪੜੇ ਹੁੰਦੇ ਸੀ ਤੇ 3-4 ਦਿਨ ਹੋ ਗਏ ਸੀਗੇ, ਬਹੁਤ ਕੱਪੜੇ ਹੁੰਦੇ ਸੀ। ਪਹਿਲਾਂ ਵਿਆਹ ਵਾਲੇ ਮਸਾਂ ਧੋਤੇ ਤੇ ਹੁਣ ਆਪਣੇ ਘਰ ਵਾਲੇ ਵੀ ਕੱਲ੍ਹ ਬਹੁਤ ਹੋ ਗਏ ਸੀ, ਅੱਜ ਥੋੜੇ ਸੀ ਬਸ, ਫਿਰ ਮੈਂ ਤਾਂ ਹੀ ਧੋਤੇ। ਮੈਂ ਕਿਹਾ ਵੀ ਨਾਲ ਜੋਤ ਦੀ ਡਰੈਸ ਸੀ ਧੋਣ ਵਾਲੀ, ਐਤਵਾਰ ਤਾਂ ਫਿਰ ਧੋਣੇ ਹੀ ਪੈਂਦੇ ਨੇਗੇ। ਮੇਰੇ ਕੰਨ ਵੀ ਖਾਲੀ ਭੈੜੇ ਲੱਗਦੇ ਨੇ ਵੀਡੀਓ 'ਚ। ਵਿਆਹ ਕਰਕੇ ਮੈਂ ਬਸ ਆਪਾਂ ਉੱਥੇ ਹੋਰ ਪਾ ਲਏ ਸੀ ਮੁੱਲ ਦੇ, ਤੇ ਪੈਲਸ ਵੇਲੇ ਮੈਂ ਕਾਂਟੇ ਪਾ ਲਏ ਸੀਗੇ, ਤਾਂ ਕਰਕੇ ਨਾ ਕੁਛ ਮਿਲਣੀ ਤੇ ਜਾਂਦੀ ਨੇ ਪਾਏ ਹੋਣੇ ਮੈਨੂੰ ਲੱਗਦਾ ਕਾਂਟੇ ਮੈਂ। ਪੈਲਸ ਦਾ ਆਪਾਂ ਦੂਸਰੇ ਪਾ ਲਏ ਸੀ। ਤੇ ਛੋਟੇ ਜਿਹੜੇ ਹਰ ਟਾਈਮ ਪਾਏ ਹੁੰਦੇ ਮੇਰੇ ਟੌਪਸ ਜੋ ਮੈਂ ਲਾਹ ਕੇ ਰੱਖ ਲਏ ਸੀਗੇ, ਮੁੜ ਕੇ ਪਾਉਣ ਦੀ ਘੋਲ ਹੋਈ ਪਈ, ਭੈੜੇ ਜਿਹੇ ਲੱਗਦੇ ਨੇ ਉੱਚੇ ਜਿਹੇ ਕੰਨ ਖਾਲੀ ਜਿਹੇ, ਕਦੇ ਰੱਖੇ ਨਹੀਂ। ਚਲੋ ਜੀ, ਆਪਣੇ ਸਾਗ ਨੂੰ ਵੀ ਲੱਗ ਗਿਆ ਸੇਕ, ਸਾਗ ਨੂੰ ਸੇਕ ਲੱਗ ਗਿਆ, ਬੰਦ ਕਰ ਦਿੰਦੇ ਆਪਾਂ ਗੈਸ। ਰੋਟੀ ਠਹਿਰ ਕੇ ਬਣਾ ਲਾਂਗੇ ਹਜੇ। ਵਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵਲੌਗ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਨਾ ਆਪਾਂ ਜਿਹੜਾ ਮੈਂ ਸੈਲਫੀ ਵਾਲਾ ਕੈਮਰਾ ਕਰਕੇ ਵੀਡੀਓ ਬਣਾਉਣੀ ਆ, ਥੋੜੀ ਜਿਹੀ ਸਹੀ ਨਹੀਂ ਬਣਦੀ, ਆਪਣੇ ਕੈਮਰਾ ਸਾਫ਼ ਕਰਵਾਉਣ ਵਾਲਾ ਹੋਇਆ ਪਿਆ ਹੈਗਾ। ਕਿਵੇਂ ਹੋਈ ਜਾਂਦੀ ਹੈ ਫੋਟੋ। ਤੇ ਮਿਲਾਂਗੇ ਕਿਸੇ ਹੋਰ ਵਲੌਗ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ, ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਵਾਂਗੇ ਆਪਾਂ। ਸਬਸਕ੍ਰਾਈਬ ਕਰੋ ਚੈਨਲ ਨੂੰ ਵੱਧ ਤੋਂ ਵੱਧ, ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ ਤੇ ਆਪਣਾ ਵਾਚ ਟਾਈਮ ਵੀ ਨਾਲ ਦੀ ਨਾਲ ਪੂਰਾ ਹੋ ਸਕੇ। ਧੰਨਵਾਦ ਜੀ।